ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਰਿਸ਼ਤੇ ਹੀ ਰਿਸ਼ਤੇ ਤੇ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ ਤੇ ਆਪਣੀ ਵੀਡੀਓ ਨੂੰ ਜਰੂਰ ਪੂਰਾ ਦੇਖਿਆ ਕਰੋ ਜੀ, ਕਿਉਂਕਿ ਸਾਰੇ ਰਿਸ਼ਤੇ ਤੁਹਾਡੇ ਕੰਮ ਦੇ ਹੁੰਦੇ ਨੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਹੁੰਦਾ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਦੇ ਉੱਪਰ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤਾ ਜਾਵੇਗਾ ਮੈਸੇਜ ਦੇ ਵਿੱਚ। ਤੇ ਐਡ ਵੇਖ ਕੇ ਜਿਹੜਾ ਵੀ ਤੁਸੀਂ ਰਿਸ਼ਤਾ ਕਰਨਾ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਿਆ ਕਰੋ। ਤਾਂ ਹਰ ਰੋਜ਼ ਦੀ ਤਰ੍ਹਾਂ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਅੱਜ ਫਿਰ ਕੁਝ ਨਵੇਂ ਰਿਸ਼ਤੇ। ਆਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਗੜ੍ਹਸ਼ੰਕਰ ਹੁਸ਼ਿਆਰਪੁਰ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਥਾਂਦੀ ਹੈ ਤੇ ਇਹਨਾਂ ਦੇ ਨਾਨਕਿਆਂ ਦਾ ਗੋਤ ਗਰੇਵਾਲ ਹੈ ਜੀ। ਤੇ ਉਮਰ ਹੈ ਇਹਨਾਂ ਦੀ 22/1/1976 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2 ਪਾਸ। ਤੇ ਭਰਾ ਇਹਨਾਂ ਦੇ ਦੋ ਨੇ ਜੀ, ਮੈਰਿਡ ਨੇ, ਤੇ ਭੈਣ ਵੀ ਇਹਨਾਂ ਦੀ ਇੱਕ ਹੈ ਜੀ, ਮੈਰਿਡ ਆ, ਵਿਆਹੀ ਹੋਈ ਹੈ। ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ। ਤੇ ਕੰਮਕਾਰ ਇਹਨਾਂ ਦਾ, ਇਹ ਲੜਕਾ ਅਮਰੀਕਾ ਦੇ ਵਿੱਚ PR ਆ ਜੀ ਤੇ ਟਰਾਲਾ ਡਰਾਈਵਰ ਹੈ ਇਹ। ਤੇ ਵਧੀਆ ਆਮਦਨ ਆ ਜੀ ਇਹਨਾਂ ਦੀ। ਕੰਮ ਹੈ ਇਹਨਾਂ ਕੋਲ 5 ਕਿੱਲੇ ਜ਼ਮੀਨ ਦੇ ਨੇ ਤੇ ਸਾਰੀ ਫੈਮਿਲੀ ਇਹਨਾਂ ਦੀ ਅਮਰੀਕਾ ਦੇ ਵਿੱਚ PR ਆ ਜੀ। ਤੇ ਨੋਟ ਕਰੋ ਜੀ, ਇਹਨਾਂ ਦੀ ਵਾਈਫ ਐਕਸਪਾਇਰ ਹੋ ਗਈ ਸੀਗੀ ਤੇ ਇਹਨਾਂ ਕੋਲ ਇੱਕ 14 ਸਾਲ ਦਾ ਬੱਚਾ ਹੈ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਹੋਵੇ ਤੇ ਕੁਆਰੀ ਹੋਵੇ ਜਾਂ ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਹੋਵੇ, ਭਾਵੇਂ ਵਿਜ਼ਟਰ ਵੀਜ਼ੇ ਤੇ ਹੋਵੇ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ ਜੀ, ਤੁਸੀਂ ਇਹਨਾਂ ਕੋਲੋਂ ਵਧੇਰੇ ਜਾਣਕਾਰੀ ਲੈ ਕੇ ਇਹ ਰਿਸ਼ਤਾ ਪੱਕਾ ਕਰ ਸਕਦੇ ਹੋ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 4 ਇੰਚ ਤੇ ਉਮਰ ਇਹਨਾਂ ਦੀ 8/10/1995 ਦਾ ਡੇਟ ਆਫ ਬਰਥ ਹੈ ਜੀ। ਤੇ ਗੋਤ ਇਹਨਾਂ ਦਾ ਜੋਹਲ ਹੈ ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਕੈਨੇਡਾ ਦੇ ਵਿੱਚ PR ਹੈ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2 ਦੀ ਤੇ ਨਾਲ ਹੀ ਇਹਨਾਂ ਨੇ GNM ਕਰੀ ਹੋਈ ਹੈ ਜੀ। ਮੁੰਡਾ ਇਹ ਸਿੱਖ ਸਰਦਾਰ ਹੈ ਜੀ ਤੇ ਵੈਸ਼ਣੋ ਹੈ ਤੇ ਪਿਤਾ ਇਹਨਾਂ ਦੇ ਸਰਕਾਰੀ ਨੌਕਰੀ ਕਰਦੇ ਨੇ ਜੀ। ਤੇ ਕੰਮ ਇਹਨਾਂ ਦਾ ਜੀ, ਇਹ ਮੁੰਡਾ ਨਰਸਿੰਗ ਦੀ ਜੋਬ ਕਰਦਾ ਤੇ 2.5 ਕਿੱਲੇ ਇਹਨਾਂ ਕੋਲ ਸ਼ਹਿਰੀ ਜ਼ਮੀਨ ਹੈ ਜੀ, ਵਧੀਆ ਜਾਇਦਾਦ ਹੈ। ਤੇ ਮੁੰਡੇ ਨੇ ਆਪਣੀ ਭੈਣ ਦੇ ਕੋਲ ਕੈਨੇਡਾ ਦੇ ਵਿੱਚ ਵੀ ਜਾਣਾ ਜੀ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਪੜ੍ਹੀ ਲਿਖੀ ਹੋਵੇ ਤੇ ਜਾਂ ਲੜਕੀ ਨੇ GNM ਕਰੀ ਹੋਵੇ। ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ, ਨੇੜੇ ਵਾਲੇ ਹੀ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਸ ਰਿਸ਼ਤੇ ਬਾਰੇ।
ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕਪੂਰਥਲਾ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਜੋਹਲ ਹੈ ਤੇ ਉਮਰ ਹੈ ਇਹਨਾਂ ਦੀ 21/5/1995 ਦਾ ਡੇਟ ਆਫ ਬਰਥ ਹੈ ਜੀ ਤੇ ਕੱਦ ਹੈ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MA ਦੀ। ਤੇ ਭਰਾ ਇਹਨਾਂ ਦੇ ਦੋ ਨੇ ਜੀ, ਦੋਨੋਂ ਹੀ ਆਰਮੀ ਜੋਬ ਕਰਦੇ ਨੇ ਤੇ ਜਿਨ੍ਹਾਂ ਵਿੱਚੋਂ ਇੱਕ ਭਰਾ ਇਹਨਾਂ ਦਾ ਮੈਰਿਡ ਆ ਤੇ ਇੱਕ ਭਰਾ ਇਹਨਾਂ ਦਾ ਅਨਮੈਰਿਡ ਹੈ। ਤੇ ਪਿਤਾ ਇਹਨਾਂ ਦੇ ਆਰਮੀ ਸਰਵਿਸ 'ਚ ਵਿੱਚ ਸੀਗੇ ਜੀ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਕੰਮਕਾਰ ਇਹਨਾਂ ਦਾ ਜੀ ਆਰਮੀ RT regiment job service 10 ਸਾਲ ਤੋਂ ਕਰ ਰਹੇ ਨੇ ਇਹ ਤੇ 9 ਅਗਨੀਵੀਰ। ਤੇ ਪ੍ਰਾਪਰਟੀ ਅਰਬਨ ਏਰੀਆ ਕਪੂਰਥਲਾ ਦੇ ਵਿੱਚ ਹੈ ਜੀ, ਇਹਨਾਂ ਦੀ ਵਧੀਆ ਪ੍ਰਾਪਰਟੀ ਹੈ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਘਰੇਲੂ ਲੜਕੀ ਹੋਵੇ ਤੇ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਕਰਦੀ ਹੋਵੇ ਤੇ ਜਾਂ ਲੜਕੀ ਨੇ ਆਈਲੈਟਸ ਕੀਤੀ ਹੋਵੇ ਤੇ ਲੜਕੇ ਦੇ ਪਰਿਵਾਰ ਵੱਲੋਂ ਸਾਰਾ ਖਰਚਾ ਕੀਤਾ ਜਾਵੇਗਾ ਜੀ ਅਗਰ ਬਾਹਰ ਜਾਣਾ ਲੜਕੀ ਨੇ। ਤੇ ਇਹਨਾਂ ਨੂੰ ਜੱਟ, ਅਰੋੜਾ, ਖੱਤਰੀ, ਬ੍ਰਾਹਮਣ, ਲੁਬਾਣਾ ਸਿੱਖ ਤੇ ਇਹ ਕਾਸਟਾਂ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਗੁਰਦਾਸਪੁਰ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਹੁੰਦਲ ਹੈ ਤੇ ਉਮਰ ਹੈ ਇਹਨਾਂ ਦੀ 31 ਸਾਲ ਤੇ ਕੱਦ ਇਹਨਾਂ ਦਾ 5 ਫੁੱਟ 11 ਇੰਚ ਦੀ ਹਾਈਟ ਹੈ ਜੀ। ਤੇ ਭੈਣ ਇਹਨਾਂ ਦੀ ਇੱਕ ਹੈ, ਆਸਟ੍ਰੇਲੀਆ ਦੇ ਵਿੱਚ ਹੈ ਜੀ, TR ਹੈ, ਨਰਸ MC MSc। ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਉਹਦੇ ਇਟਲੀ ਦੇ ਪੇਪਰ ਲਗਾਏ ਹੋਏ ਨੇ। ਤੇ ਸਾਰਾ ਪਰਿਵਾਰ ਗੁਰਸਿੱਖ ਹੈ ਜੀ, ਇਹ ਲੜਕਾ ਵੈਸ਼ਨੋ ਹੈ ਜੀ। ਤੇ ਮਾਤਾ ਪਿਤਾ ਇਹਨਾਂ ਦੇ ਅੰਮ੍ਰਿਤਧਾਰੀ ਨੇ। ਕੰਮਕਾਰ ਇਹਨਾਂ ਦਾ ਜੀ 8 ਕਿੱਲੇ ਜ਼ਮੀਨ ਦੇ ਨੇ ਇਹਨਾਂ ਕੋਲ, ਸ਼ਹਿਰੀ ਪ੍ਰਾਪਰਟੀ ਇਹਨਾਂ ਦੀ ਜੀ ਕਰੋੜਾਂ ਦੇ ਵਿੱਚ। ਤੇ 3 ਕਿੱਲੇ ਜ਼ਮੀਨ ਇਹਨਾਂ ਕੋਲ ਪੇਂਡੂ ਹੈ ਜੀ। ਤੇ ਇੱਕ ਦੁਕਾਨ ਹੈ ਇਹਨਾਂ ਦੀ ਕਿਰਾਏ ਦੇ ਉੱਤੇ, 50,000 ਰੁਪਈਆ ਇਹਨਾਂ ਨੂੰ ਕਿਰਾਇਆ ਆਉਂਦਾ ਜੀ ਜਿਸ ਦਾ। ਤੇ ਮੰਗ ਹੈ ਜੀ ਇਹਨਾਂ ਦੇ ਪਰਿਵਾਰ ਦੀ ਕਿ ਕੁੜੀ ਨੇ BTech ਕਰੀ ਹੋਵੇ ਜਾਂ MTech ਕਰੀ ਹੋਵੇ ਤੇ ਜਾਂ BDS ਕਰੀ ਹੋਵੇ ਤੇ ਜਾਂ BSc nursing ਕਰੀ ਹੋਵੇ। ਤੇ ਲੜਕੀ ਦਾ ਕੱਦ 5 ਫੁੱਟ 6 ਇੰਚ ਤੋਂ 5 ਫੁੱਟ 11 ਇੰਚ ਤੱਕ ਹੋਵੇ ਜੀ। ਤੇ ਜਾਂ ਲੜਕੀ ਪ੍ਰਾਈਵੇਟ ਨੌਕਰੀ ਕਰਦੀ ਹੋਵੇ ਤੇ ਨਾਲ ਹੀ 6.5 ਬੈਂਡ ਸਕੋਰ ਹੋਣ ਜੀ ਲੜਕੀ ਦੇ। ਹੋਰ ਇਹਨਾਂ ਦੀ ਕੋਈ ਮੰਗ ਨਹੀਂ ਜੀ। ਤੇ ਇਹਨਾਂ ਨੇ ਸਾਦਾ ਵਿਆਹ ਕਰਨਾ, ਇਹਨਾਂ ਨੂੰ ਕੋਈ ਜਾਤੀ ਬੰਧਨ ਨਹੀਂ ਹੈਗਾ ਜੀ। ਤੇ ਜਿਹੜਾ ਵੀ ਖਰਚਾ ਹੋਊਗਾ ਸਾਰਾ ਲੜਕੇ ਦੇ ਪਰਿਵਾਰ ਵੱਲੋਂ ਕੀਤਾ ਜਾਊਗਾ। ਬਾਕੀ ਨਾਲ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਫੋਨ ਕਾਲ 'ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਜੋਤ ਸਿੰਘ, ਪਿਤਾ ਦਾ ਨਾਮ ਹੈ ਜੀ Jagmohan Singh, retired Punjab Police sub inspector ਨੇ ਜੀ ਇਹ। ਪਤਾ ਇਹਨਾਂ ਦਾ ਕਪੂਰਥਲਾ ਤੋਂ ਨੇ ਇਹ ਤੇ ਗੋਤ ਇਹਨਾਂ ਦਾ ਭਿੰਦਰ ਹੈ ਜੀ। ਤੇ ਉਮਰ ਇਹਨਾਂ ਦੀ 30/7/1985 ਦਾ ਜਨਮ ਹੈ ਜੀ, ਅਨਮੈਰਿਡ ਨੇ ਇਹ। ਤੇ ਕੱਦ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਤੇ ਨਾਲ ਹੀ ਇਹਨਾਂ ਨੇ ਐਮਟੈਕ ਕਰੀ ਹੋਈ ਹੈ, PhD civil ਦੀ ਕਰੀ ਹੋਈ ਹੈ ਜੀ। ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਯੂਕੇ ਦੇ ਵਿੱਚ ਸੈਟਲ ਆ। ਤੇ ਮਾਤਾ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਜੋਬ ਤੋਂ ਨੇ ਜੀ। ਤੇ ਕੰਮਕਾਰ ਇਹਨਾਂ ਦਾ working as a civil engineering, building work ਕਰਦੇ ਨੇ ਜੀ ਇਹ। ਤੇ ਇਹਨਾਂ ਦੀ ਇਨਕਮ ਹੈ 80 ਤੋਂ 90 ਹਜ਼ਾਰ ਰੁਪਈਆ ਮੰਥਲੀ। ਤੇ ਬਾਕੀ ਨਾਲ ਇਹਨਾਂ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਇਸ ਰਿਸ਼ਤੇ ਬਾਰੇ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਨਵਾਂ ਸ਼ਹਿਰ ਤੋਂ ਨੇ ਇਹ। ਕਾਸਟ ਇਹਨਾਂ ਦੀ ਸੈਣੀ ਸਿੱਖ ਹੈ ਤੇ ਉਮਰ ਇਹਨਾਂ ਦੀ 29/8/1988 ਦਾ ਡੇਟ ਆਫ ਬਰਥ ਹੈ ਜੀ। ਤੇ ਕੱਦ ਇਹਨਾਂ ਦਾ 5 ਫੁੱਟ 10 ਇੰਚ ਦੀ ਹਾਈਟ ਹੈ ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਅਨਮੈਰਿਡ ਹੈ। ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ ਜੀ, 12 ਪਾਸ ਨੇ ਇਹ। ਪਿਤਾ ਇਹਨਾਂ ਦੇ ਸਰਕਾਰੀ ਨੌਕਰੀ ਤੋਂ ਰਿਟਾਇਰ ਨੇ ਤੇ ਕੰਮ ਹੈ ਜੀ ਮੁੰਡਾ ਇਹ ਇਟਲੀ ਦੇ ਵਿੱਚ ਪੱਕਾ ਹੈ ਤੇ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਮੰਗ ਆ ਪਰਿਵਾਰ ਦੀ ਕਿ ਕੁੜੀ ਇਟਲੀ ਦੇ ਵਿੱਚ ਹੋਵੇ ਤੇ ਜਾਂ ਫਿਰ ਪੰਜਾਬ ਦੇ ਵਿੱਚ ਹੋਵੇ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਘੱਟ ਨਾ ਹੋਵੇ ਜੀ। ਬਾਕੀ ਇਸ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਫੋਨ ਕਾਲ ਤੇ ਇਹਨਾਂ ਕੋਲੋਂ ਵਧੇਰੇ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਪ੍ਰੀਤ ਸਿੰਘ ਤੇ ਗੁਰਸਿੱਖ ਹੈ ਜੀ ਮੁੰਡਾ ਇਹ। ਪਤਾ ਇਹਨਾਂ ਦਾ ਅੰਮ੍ਰਿਤਸਰ ਤੋਂ ਨੇ ਇਹ। ਕਾਸਟ ਇਹਨਾਂ ਦੀ ਅਰੋੜਾ ਹੈ ਜੀ। ਤੇ ਕੱਦ ਇਹਨਾਂ ਦਾ 5 ਫੁੱਟ 10 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ MBA। ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਅਨਮੈਰਿਡ ਹੈ। ਤੇ ਕੰਮਕਾਰ ਹੈ ਇਹਨਾਂ ਦਾ ਇਹ ਜੋਬ ਇਨ ਅਲਟਰਾਟੈਕ ਕੰਪਨੀ ਦੇ ਵਿੱਚ ਟੈਕਨੀਕਲ ਇੰਜੀਨੀਅਰ ਨੇ ਜੀ ਇਹ ਅਲਟਰਾਟੈਕ ਕੰਪਨੀ ਦੇ ਵਿੱਚ। ਤੇ ਇਹਨਾਂ ਦੀ ਸੈਲਰੀ ਹੈ ਜੀ ਮੰਥਲੀ 40,000 ਰੁਪਈਆ। ਤੇ ਇਹ ਮੁੰਡਾ ਤਲਾਕਸ਼ੁਦਾ ਹੈ ਜੀ। ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ, ਸਿੰਪਲ ਵਿਆਹ ਕਰਨਾ ਜੀ ਇਹਨਾਂ ਨੇ। ਹੋਰ ਇਸ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਬਾਕੀ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਉਮਰ ਇਹਨਾਂ ਦੀ 35 ਸਾਲ। ਗੋਤ ਇਹਨਾਂ ਦਾ ਭੁੱਲਰ ਹੈ ਤੇ ਕੱਦ ਇਹਨਾਂ ਦਾ 5 ਫੁੱਟ 7 ਇੰਚ ਤੇ ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੋਈ ਹੈ ਜੀ। ਤੇ ਕੰਮ ਇਹਨਾਂ ਦਾ 1.5 ਕਿੱਲਾ ਜ਼ਮੀਨ ਹੈ ਜੀ ਇਹਨਾਂ ਕੋਲ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਵਧੀਆ ਹੋਵੇ, ਘਰੇਲੂ ਹੋਵੇ ਜਾਂ ਫਿਰ ਤਲਾਕਸ਼ੁਦਾ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਤੇ ਬਾਕੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਫੋਨ ਕਾਲ ਤੇ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਇਹ ਜਲੰਧਰ ਤੋਂ ਨੇ। ਕਾਸਟ ਇਹਨਾਂ ਦੀ ਕੰਬੋਜ ਜੱਟ ਹੈ ਜੀ ਤੇ ਉਮਰ ਇਹਨਾਂ ਦੀ 1991 ਦਾ ਜਨਮ ਹੈ ਤੇ ਕੱਦ ਇਹਨਾਂ ਦਾ 5 ਫੁੱਟ 10 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2 ਪਾਸ ਤੇ ਕਾਰਪੈਂਟਰ ਦਾ ਡਿਪਲੋਮਾ ਕਰਿਆ ਹੋਇਆ ਇਹਨਾਂ ਨੇ ਨਾਲ ਤੇ ਭੈਣਾਂ ਇਹਨਾਂ ਦੀਆਂ ਮੈਰਿਡ ਨੇ ਜੀ ਸਾਰੀਆਂ। ਤੇ ਕੰਮ ਹੈ ਇਹ ਮੁੰਡਾ ਇੰਗਲੈਂਡ ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ ਤੇ ਇਹਨਾਂ ਕੋਲ ਨਾਲ ਹੀ 8 ਕਿੱਲੇ ਜ਼ਮੀਨ ਦੇ ਨੇ ਤੇ ਵਧੀਆ ਕੋਠੀ ਪਾਈ ਹੋਈ ਹੈ ਇਹਨਾਂ ਦੀ। ਤੇ ਮੰਗ ਹੈ ਇਸ ਪਰਿਵਾਰ ਦੀ ਕਿ ਕੁੜੀ ਵਧੀਆ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਨਾਲ ਇਹਨਾਂ ਦੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਜੋ ਵੀ ਵਧੇਰੇ ਜਾਣਕਾਰੀ ਹੈ ਲੈ ਸਕਦੇ ਹੋ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਇਹ ਨੰਗਲ ਡੈਮ ਤੋਂ ਨੇ। ਕਾਸਟ ਇਹਨਾਂ ਦੀ ਆਹਲੂਵਾਲੀਆ ਹੈ ਜੀ ਤੇ ਉਮਰ ਇਹਨਾਂ ਦੀ 4/2/1992 ਦਾ ਜਨਮ ਹੈ। ਕੱਦ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਤੇ ਭਰਾ ਇਹਨਾਂ ਦੇ ਦੋ ਨੇ ਜੀ ਤੇ ਜਿਨ੍ਹਾਂ ਵਿੱਚੋਂ ਇੱਕ ਭਰਾ ਇਹਨਾਂ ਦਾ ਮੈਰਿਡ ਹੈ ਤੇ ਫਾਦਰ ਇਹਨਾਂ ਦੇ ਰਿਟਾਇਰਡ ਫਰੋਮ ਸਰਵਿਸ ਨੇ ਜੀ। ਤੇ ਕੰਮਕਾਰ ਇਹਨਾਂ ਦਾ ਇਹ ਮੁੰਡਾ ਰੋਡਵੇਜ ਬੱਸ ਦਾ ਡਰਾਈਵਰ ਹੈ ਜੀ ਤੇ ਇਹਨਾਂ ਦੀ ਮਹੀਨੇ ਦੀ ਤਨਖਾਹ 25,000 ਰੁਪਈਆ। ਤੇ ਮੰਗ ਹੈ ਇਸ ਪਰਿਵਾਰ ਦੀ ਕਿ ਕੁੜੀ ਵਧੀਆ ਹੋਵੇ, ਘਰੇਲੂ ਹੋਵੇ। ਹੋਰ ਕਾਸਟ ਵਾਲੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਫੋਨ ਕਾਲ 'ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ, ਜਿਸ ਨੂੰ ਵੀ ਇਹ ਪ੍ਰੋਫਾਈਲ ਸਹੀ ਲੱਗਦਾ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਇਹਨਾਂ ਦੀ ਸਿੱਖ, ਜੱਟ ਸਿੱਖ ਤੇ ਗੋਤ ਇਹਨਾਂ ਦਾ ਬਰਾੜ ਹੈ ਜੀ ਤੇ ਕੱਦ ਇਹਨਾਂ ਦਾ 6 ਫੁੱਟ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ ਹੈ, ਗੌਰਮੈਂਟ ਜੋਬ ਕਰਦੀ ਹੈ। ਸੌਰੀ, ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ, ਗੌਰਮੈਂਟ ਜੋਬ ਕਰਦਾ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, USA ਦੇ ਵਿੱਚ PR ਹੈ ਤੇ ਉਮਰ ਇਹਨਾਂ ਦੀ 1/11/1982 ਦਾ ਜਨਮ ਹੈ ਜੀ। ਤੇ ਮਾਤਾ ਪਿਤਾ ਉਹਨਾਂ ਕੋਲੇ USA ਦਾ ਗਰੀਨ ਕਾਰਡ ਹੈ ਤੇ ਕੰਮਕਾਰ ਇਹਨਾਂ ਦਾ ਖੇਤੀਬਾੜੀ ਦਾ, 3 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਜੀ, ਵਧੀਆ ਘਰ ਪਰਿਵਾਰ ਹੈ ਤੇ ਨਾਲ ਹੀ JCB operator ਹੈ ਜੀ ਮੁੰਡਾ ਤੇ ਇਲੈਕਟ੍ਰੀਸਿਟੀ ਦਾ ਕੰਮ ਵੀ ਕਰਦਾ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਕੈਨੇਡਾ ਜਾਂ ਅਮੈਰੀਕਾ ਦਾ ਹੋਵੇ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਹਨਾਂ ਤੋਂ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਫਿਰੋਜ਼ਪੁਰ ਤੋਂ ਨੇ ਇਹ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਜੀ ਤੇ ਉਮਰ ਇਹਨਾਂ ਦੀ 1995 ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2 ਪਾਸ ਜੀ। ਤੇ ਲੜਕੀ ਇਹ ਤਲਾਕਸ਼ੁਦਾ ਹੈ ਜੀ ਤੇ ਇਹਨਾਂ ਕੋਲ ਇੱਕ ਬੇਟਾ ਹੈ ਤੇ ਇੱਕ ਬੇਟੀ ਹੈ। ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ ਕਿ ਇਹਨਾਂ ਨਾਲ ਉਹੀ ਸੰਪਰਕ ਕਰਨ ਜਿਹੜੇ ਵਿਆਹ ਤੋਂ ਬਾਅਦ ਬੱਚਿਆਂ ਨੂੰ ਨਾਲ ਰੱਖ ਸਕਦੇ ਨੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਇਹਨਾਂ ਕੋਲੋਂ ਲੈ ਸਕਦੇ ਹੋ।
ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਲੁਧਿਆਣਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ 10/7/1990 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਜੀ। ਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ NRI ਹੋਵੇ, ਤਲਾਕਸ਼ੁਦਾ ਤੇ ਬੱਚੇ ਵਾਲਾ ਵੀ ਮਨਜ਼ੂਰ ਹੈ ਜੀ ਇਹਨਾਂ ਨੂੰ। ਬਾਕੀ ਇਹਨਾਂ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ, ਜਿਸ ਨੂੰ ਵੀ ਇਹ ਪ੍ਰੋਫਾਈਲ ਸਹੀ ਲੱਗਦੀ ਹੈ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਇਹ ਮੋਹਾਲੀ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਗੰਡੇ ਹੈ। ਉਮਰ ਇਹਨਾਂ ਦੀ 22/8/1992 ਦਾ ਜਨਮ ਹੈ ਤੇ ਕੱਦ ਇਹਨਾਂ ਦਾ 5 ਫੁੱਟ 9 ਇੰਚ ਦੀ ਹਾਈਟ ਹੈ ਜੀ। ਤੇ ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਜੀ ਤੇ ਇਹਨਾਂ ਦੇ ਵਾਈਫ ਦੀ ਡੈਥ ਹੋ ਗਈ ਸੀਗੀ ਤੇ ਬੇਟਾ ਇਹਨਾਂ ਕੋਲ ਇੱਕ 9 ਸਾਲ ਦਾ ਜੀ। ਕੰਮਕਾਰ ਇਹਨਾਂ ਦਾ, ਇਹ ਮੁੰਡਾ ਇਟਲੀ ਦੇ ਵਿੱਚ PR ਹੈ ਜੀ, ਪੱਕਾ ਇਟਲੀ ਦੇ ਵਿੱਚ ਮੁੰਡਾ, ਤੇ ਨਾਲ ਹੀ ਇਹਨਾਂ ਨੂੰ 4 ਕਿੱਲੇ ਜ਼ਮੀਨ ਦੇ ਆਉਂਦੇ ਨੇ। ਤੇ ਪਰਿਵਾਰ ਦੀ ਮੰਗ ਹੈ ਕਿ ਕੁੜੀ ਤਲਾਕਸ਼ੁਦਾ ਹੋਵੇ ਤੇ ਪਰ ਬਿਨਾਂ ਬੱਚੇ ਤੋਂ ਹੋਵੇ ਜੀ ਲੜਕੀ ਤਲਾਕਸ਼ੁਦਾ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਹਾਂਜੀ, ਅੱਜ ਦਾ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਇਹਨਾਂ ਦੀ ਰਵਿਦਾਸੀਆ ਸਿੱਖ ਹੈ ਤੇ ਪਤਾ ਇਹਨਾਂ ਦਾ ਲੁਧਿਆਣਾ ਤੋਂ ਨੇ ਇਹ। ਉਮਰ ਇਹਨਾਂ ਦੀ 46 ਸਾਲ ਦਾ ਡੇਟ ਆਫ ਬਰਥ ਹੈ ਜੀ। ਤੇ ਇਹਨਾਂ ਦੇ ਲੜਕੇ ਦੋ ਨੇ ਜੀ ਤੇ ਲੜਕੀਆਂ ਇਹਨਾਂ ਦੀਆਂ ਦੋ ਨੇ ਤੇ ਪ੍ਰਾਈਵੇਟ ਨੌਕਰੀ ਕਰਦੇ ਨੇ ਜੀ ਇਹ। ਵਾਈਫ ਇਹਨਾਂ ਦੇ ਐਕਸਪਾਇਰਡ ਹੋ ਗਏ ਸੀਗੇ 2018 ਦੇ ਵਿੱਚ। ਤੇ ਮੰਗ ਹੈ ਇਹਨਾਂ ਦੀ ਕਿ ਲੜਕੀ ਵਧੀਆ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਤੇ ਪਰ ਬਿਨਾਂ ਬੱਚੇ ਤੋਂ ਹੋਵੇ ਜੀ ਲੜਕੀ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਨਵੇਂ ਰਿਸ਼ਤੇ। ਆਪਾਂ ਹਰ ਰੋਜ਼ ਤੁਹਾਡੇ ਲਈ ਰਿਸ਼ਤੇ ਲੈ ਕੇ ਆਉਂਦੇ ਹਾਂ, ਇਸ ਕਰਕੇ ਆਪਣੀ ਵੀਡੀਓ ਨੂੰ ਜ਼ਰੂਰ ਪੂਰਾ ਦੇਖਿਆ ਕਰੋ ਤੁਸੀਂ, ਕਿਉਂਕਿ ਸਾਰੇ ਰਿਸ਼ਤੇ ਕੰਮ ਦੇ ਹੁੰਦੇ ਨੇ। ਆਪਣੀ ਵੀਡੀਓ ਦੇ ਵਿੱਚ ਜ਼ਿਆਦਾਤਰ ਸਾਰੇ ਨੰਬਰ ਪਰਿਵਾਰ ਦੇ ਹੀ ਹੁੰਦੇ ਨੇ ਜੀ। ਕਈ ਵਾਰੀ ਕਿਸੇ ਵਿਚੋਲੇ ਜਾਂ marriage ਬਿਊਰੋ ਵਾਲੇ ਦਾ ਨੰਬਰ ਆ ਜਾਂਦਾ ਵਿੱਚ, ਤੇ ਤੁਸੀਂ ਜਿਹੜੀ ਵੀ ਉਹਨਾਂ ਨੂੰ ਪੇਮੈਂਟ ਕਰਨੀ ਹੈ ਜੀ, ਆਪਣੀ ਜ਼ਿੰਮੇਵਾਰੀ 'ਤੇ ਕਰਨੀ ਹੈ, ਕਿਉਂਕਿ ਸਾਡਾ ਕੰਮ ਸਿਰਫ ਐਡ ਪਾਉਣ ਦਾ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਤੇ ਹਰ ਇੱਕ ਰਿਸ਼ਤੇ ਦੀ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ ਜੀ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।